ਹਾਂਜੀ, ਆ ਸਾਡੇ ਤੁਹਾਨੂੰ ਅਸੀਂ ਆਪਣੇ ਨਰਮੇ ਦੀ ਫਸਲ ਦਿਖਾਈਏ। ਅ, ਜੋ ਜ਼ਿਮੀਂਦਾਰ ਆ ਜਾਂ ਫਾਰਮਰ ਆ, ਜੋ ਵੀ ਅ, ਖੇਤੀ ਨਾਲ ਸੰਬੰਧਿਤ ਬੰਦਾ, ਉਹ ਦੱਸ ਸਕਦਾ ਹੈਗਾ। ਆ ਮਾਰਿਓ ਕੈਮਰਾ ਇੱਧਰ ਵੀ ਆ ਸਾਡੇ ਨਰਮੇ ਦੇ ਹਾਲਾਤ ਦੇਖੋ। ਇਹ ਵੀਹ ਕਿੱਲੇ ਜ਼ਮੀਨ ਆ ਜੀ ਤੇ ਸਾਡੀ ਫੈਮਿਲੀ ਦੀ ਜ਼ਮੀਨ ਹੈਗੀ ਆ। ਇਹ ਵੀਹ ਕਿੱਲਿਆਂ ਦਾ ਟੱਕ ਹੈਗਾ। ਆਹ ਦੇਖ ਲਓ, ਵੀਹ ਕਿੱਲਿਆਂ ਦੇ ਵਿੱਚ ਤੁਸੀਂ ਮੈਨੂੰ ਆਹ ਨਰਮਾ ਹੈਗਾ, ਆਹ ਗਵਾਰੀ ਬੀਜੀ ਸੀ, ਉਹ ਨਹੀਂ ਹੋਈ। ਉਹ ਦੋ ਕਿੱਲੇ ਕਿੱਲਾ ਕੁ ਪੱਠੇ ਜ਼ਰੂਰ ਖੜੇ ਆ, ਨਹੀਂ ਆ ਵੀਹ ਕਿੱਲਿਆਂ ਦੇ ਵਿੱਚ ਤੁਹਾਨੂੰ ਕੋਈ ਬੂਟਾ ਨਹੀਂ ਦਿਖਦਾ। ਇੱਥੇ ਕੁਝ ਨਹੀਂ ਹੁੰਦਾਗਾ ਜ਼ਮੀਨ ਦੇ ਵਿੱਚ, ਨਾ ਗਵਾਰੀ ਹੁੰਦੀ ਆ ਨਾ ਨਰਮਾ ਹੁੰਦਾ। ਤੇ ਮੋਗੇ ਦੇ ਮੁੱਢ 'ਚ ਜ਼ਮੀਨ ਆ। ਆਹ ਬਸ ਇੱਕ ਵੀਹ ਫੁੱਟ ਦਾ ਫਰਕ ਹੈਗਾ ਕਿ ਜਿਹੜਾ ਸੜਕ ਹੈਗੀ ਆ ਵਿਚਾਲੇ, ਮੋਗੇ ਦੇ ਮੁੱਢ 'ਚ ਜ਼ਮੀਨ ਆ। ਜੇ ਅਸੀਂ ਤੁਹਾਨੂੰ ਆਪਦੀ ਜ਼ਮੀਨ ਦਾ ਠੇਕਾ ਦੱਸਗੇ, ਐਸ ਜ਼ਮੀਨ ਦਾ ਸੱਚੋ ਸੱਚੀ ਬਿਲਕੁਲ ਸੱਚੀ ਸੁੱਚੀ ਕਹਾਣੀ ਆ ਵੀ ਛੱਬੀ ਹਜ਼ਾਰ ਰੁਪਈਆ ਪਰ ਏਕੜ, ਛੱਬੀ ਹਜ਼ਾਰ ਰੁਪਈਆ ਇੱਕ ਕਿੱਲੇ ਦਾ ਠੇਕਾ ਜ਼ਮੀਨ ਦਾ। ਤੁਸੀਂ ਇਹ ਦੇਖ ਲਓ ਵੀ ਜ਼ਮੀਨਾਂ ਦੇ ਠੇਕੇ ਕਿੱਥੇ ਪਹੁੰਚੇ ਹੋਏ ਨੇ। ਮੋਗੇ ਦੇ ਮੁੱਢ 'ਚ ਆ, ਮਲੋਟ ਫਾਜ਼ਿਲਕਾ ਰੋਡ ਤੇ ਆ। ਮਲੋਟ ਫਾਜ਼ਿਲਕਾ ਰੋਡ ਤੇ ਮਾਹੂਆਣਾ ਪਿੰਡ ਪੈਂਦਾ, ਟਾਹਲੀ ਵਾਲਾ ਜੱਟਾਂ ਇੱਥੋਂ ਤਿੰਨ ਕਿਲੋਮੀਟਰ ਅੱਗੇ ਆ। ਆਹ ਸਾਡੇ ਟੇਲ ਪੈਂਦੀ ਆ। ਟੇਲ ਦਾ ਜਿਹੜੀ ਕੱਸੀ ਦਾ ਨਾਮ ਹੈਗਾ ਇਹ ਭਾਗਸਰ ਮਾਈਨਰ ਆ। ਇਹ ਝੀਂਡ ਵਾਲੇ ਤੋਂ ਚੱਲਦੀ ਆ। ਮੁਕਤਸਰ ਤੋਂ ਅਬੋਹਰ ਰੋਡ ਤੇ ਪਿੰਡ ਝੀਂਡ ਵਾਲਾ, ਉੱਥੋਂ ਦੋ ਨਹਿਰਾਂ ਨਿਕਲਦੀਆਂ, ਇੱਕ ਅਰਨੀ ਵਾਲਾ ਆ ਗਈ, ਇੱਕ ਆ ਗਈ ਇੱਧਰ ਭਾਗਸਰ ਮਾਈਨਰ। ਭਾਗਸਰ, ਲੱਖੇ ਵਾਲੀ, ਆਨੰਦਗੜ੍ਹ, ਨੂਰਪੁਰਾ, ਸ਼ਾਹਪੁਰਾ, ਮਾਹੂਆਣਾ, ਇਹਨਾਂ ਪਿੰਡਾਂ ਵਿੱਚ ਦੀ ਹੁੰਦੀ ਟਾਹਲੀ ਵਾਲੇ ਪਹੁੰਚਦੀ। ਇਹਦੇ ਚੋਂ ਪਤਾ ਨਹੀਂ ਕਿੰਨੇ ਕੁ ਮਾਈਨਰ ਆ, ਤੇਲੂਪੁਰਾ, ਡਾਂਗ, ਨਕੇਰੀਆਂ ਤੇ ਬਾਂਬਾਂ ਤੇ ਜੰਡ ਵਾਲਾ, ਬਹੁਤ ਮਾਈਨਰ ਨੇ ਤੇ ਮੋਘਿਆਂ ਦਾ ਤਾਂ ਕੋਈ ਅੰਤ ਨਹੀਂ ਹੈਗਾ। ਤੇ ਇੱਥੇ ਇਹਦੀ ਟੇਲ ਬਣਦੀ ਆ ਕੇ, ਇੰਨੀ ਲੰਬੀ ਟੇਲ ਹੈਗੀ ਆ ਕਿ ਛੱਡ ਗੱਲ ਦਿਓ। ਆਹ ਹਾਲਾਤ ਨੇ। ਫਿਰ ਨੰਬਰ ਦੋ, ਮਤਲਬ ਸਾਡੇ ਜਿਹੜੇ ਬੋਰਾਂ ਦੇ ਪਾਣੀ ਨੇ, ਐਡੇ ਮਾੜੇ ਹਾਲਾਤ ਨੇ ਕਿ ਸਰਕਾਰ ਬਿਲਕੁਲ ਕੋਈ ਧਿਆਨ ਨਹੀਂ। ਬੋਰਾਂ ਦੇ ਪਾਣੀ ਛੇ ਨੰਬਰ ਨੇ, ਛੇ ਨੰਬਰ ਤੁਹਾਨੂੰ ਕਹਿ ਰਹੇ ਆ ਜੀ ਵੀ ਛੇ ਨੰਬਰ ਪਾਣੀ ਆ, ਇਹਦੀ ਰਿਪੋਰਟ ਕਰਵਾਈ ਹੋਈ ਆ ਛੇ ਨੰਬਰ ਦੀ, ਕੋਈ ਝੂਠ ਨਹੀਂਗਾ। ਪਾਣੀ ਵੈਸੇ ਤਿੰਨ ਨੰਬਰ ਤੱਕ ਹੀ ਗਿਣਿਆ ਜਾਂਦਾ, ਉਸ ਤੋਂ ਉੱਤੇ ਆਪਾਂ ਪਾਣੀ ਨਹੀਂ ਗਿਣ ਸਕਦੇ। ਆਹ ਬਾਗ ਲਾਇਆ ਸੀਗਾ ਜੀ, ਇਹਦੇ 'ਚ ਆਹ ਇੱਕ ਬੂਟਾ ਤਾਂ ਆਹ ਰਹਿ ਗਿਆ ਤੇ ਇੱਕ ਹੋਰ ਰਹਿ ਗਿਆ, ਦੋ ਰਹਿ ਗਏ, ਬਾਕੀ ਸਾਰਾ ਬਾਗ ਖਤਮ ਹੋ ਗਿਆ। ਬਾਗਾਂ ਦੀ ਕੰਡੀਸ਼ਨ ਵੀ ਮਾੜੀ ਆ ਤੇ ਪਾਣੀ ਬੋਰਾਂ ਦੇ ਵੀ ਕੌੜੇ ਆ। ਪਰ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਇਸ ਗੱਲ ਵੱਲ, ਜਿੱਥੇ ਬੋਰਾਂ ਦੇ ਪਾਣੀ ਹੈ ਨਹੀਂ ਉੱਥੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ, ਕੋਈ ਪਾਈਪਲਾਈਨ ਦੇਣੀ ਚਾਹੀਦੀ ਆ, ਕੋਈ ਨਾ ਕੋਈ ਸਿਸਟਮ ਤਾਂ ਕਰਨਾ ਚਾਹੀਦਾ ਨਾ। ਆਹ ਹਾਲਾਤ ਨੇ। ਇਹ ਪੰਜਾਬ ਦਾ ਪਿੰਡ ਆ, ਮੈਂ ਇੱਕ ਵਾਰੀ ਦੂਜੀ ਵਾਰੀ ਫੇਰ ਬੇਨਤੀ ਕਰਦਾ ਕਿ ਪੰਜਾਬ ਦਾ ਪਿੰਡ ਆ ਟਾਹਲੀ ਵਾਲਾ ਜੱਟਾਂ, ਅਸੀਂ ਪੰਜਾਬ ਦੇ ਵਿੱਚ ਬੈਠੇ ਹੈਗੇ ਆ, ਪਰ ਹਾਲਾਤ ਸਾਡੇ ਬੀਕਾਨੇਰ ਤੋਂ ਬੱਤਰ ਹੋਏ ਪਏ ਨੇ। ਤੇ ਤੁਸੀਂ ਇਹ ਦੇਖੋ ਸਾਡੇ ਹਾਲਾਤ। ਇਹ ਵੀਡੀਓ ਮੈਂ ਬੇਨਤੀ ਕਰਦਾ ਵੀ ਜਿਹੜਾ ਵੀ ਬੰਦਾ, ਕੋਈ ਭੈਣ ਭਰਾ, ਕੋਈ ਸਾਡੇ ਤੋਂ ਛੋਟਾ ਵੱਡਾ, ਕੋਈ ਮੁਲਾਜ਼ਮ, ਕੋਈ ਵੀ ਸਾਡੀ ਵੀਡੀਓ ਦੇਖਦਾ ਹੈਗਾ, ਇਹਨੂੰ ਸ਼ੇਅਰ ਜ਼ਰੂਰ ਕਰਿਓ, ਕਿਸਾਨੀ ਸਮਝ ਕੇ ਸ਼ੇਅਰ ਕਰਿਓ। ਖੇਤਾਂ ਦਾ ਮਾਮਲਾ ਹੈਗਾ, ਜ਼ਮੀਨ ਦਾ ਮਾਮਲਾ, ਰੋਜੀ ਰੋਟੀ ਦਾ ਮਾਮਲਾ ਹੈਗਾ, ਇਹਨੂੰ ਜ਼ਰੂਰ ਸ਼ੇਅਰ ਕਰਿਓ। ਜੇ ਕੋਈ ਸਾਡਾ ਆਪਣਾ ਕਿਸਾਨ ਯੂਨੀਅਨ ਦਾ ਮੈਂਬਰ ਦੇਖਦਾ, ਉਹ ਆਪਦੇ ਪੇਜ ਤੇ ਪਾਵੇ ਜਾਂ ਕਿਸੇ ਦਾ ਕੋਈ ਗਰੁੱਪ ਬਣਿਆ ਹੈਗਾ। ਤੇ ਸਾਡੀ ਬੇਨਤੀ ਆ, ਸਾਡੇ ਪਿੰਡ ਦੇ ਬੰਦੇ ਹੀ ਖੜੇ ਨੇ ਸਾਰੇ, ਕੋਈ ਬਾਹਰਲਾ ਨਹੀਂ ਹੈਗਾ। ਬਾਰਾਂ ਸੌ ਕਿੱਲਾ ਉਧਰ ਆ ਤੇ ਛੇ ਸੌ ਕਿੱਲਾ ਇੱਧਰ ਆ, ਅਠਾਰਾਂ ਸੌ ਕਿੱਲਾ ਰਕਬਾ। ਇਹ ਸਾਡੇ ਪਿੰਡ ਦੇ ਬੰਦੇ ਨੇ, ਅਸੀਂ ਸਾਰੇ ਇੱਕ ਪਿੰਡ ਦੇ ਟਾਹਲੀ ਵਾਲੇ ਦੇ ਆ। ਹਰੇਕ ਬੰਦਾ ਆਪਦੇ ਗਰੁੱਪ 'ਚ ਪਾਵੇ, ਆਪਦੀ ਜ਼ਿੰਮੇਵਾਰੀ ਸਮਝ ਕੇ ਗਰੁੱਪ 'ਚ ਪਾਵੇ ਕਿ ਮਹਿਕਮੇ ਦੇ ਕੰਨ ਤੇ ਕੋਈ ਜੂੰ ਸਰਕੇ, ਸਾਡਾ ਕੋਈ ਨਵੀਂ ਕੱਸੀ ਦਾ ਪੈਸਾ ਮਿਲੇ, ਸਾਡਾ ਕੋਈ ਹੱਲ ਹੋਣਾ ਚਾਹੀਦਾ ਹੈਗਾ। ਅਸੀਂ ਸਾਰੀ ਉਮਰ ਟੇਲ ਤੇ ਕੱਢ ਲਈ, ਸਾਰੀ ਉਮਰ ਅਸੀਂ ਟੇਲ ਤੇ ਕੱਢ ਲਈ, ਅਸੀਂ ਦੁੱਖ ਭੋਗਿਆ ਹੈਗਾ ਹਮੇਸ਼ਾ ਹੀ। ਜਦੋਂ ਸਾਉਣ ਭਾਦੋਂ ਹੁੰਦਾ ਉਦੋਂ ਟੇਲਾਂ ਫੁੱਲ, ਤੇ ਜਦੋਂ ਸਾਉਣ ਭਾਦੋਂ ਨਹੀਂ ਤੇ ਉਦੋਂ ਪਿੱਛੇ ਪਾਣੀ ਦੇਈ ਜਾਂਦੇ ਹੈਗੇ, ਪਿੱਛੇ ਪਾਣੀ ਲੱਗੀ ਜਾਂਦਾ ਸਾਡੇ, ਉਦੋਂ ਪਾਣੀ ਨਹੀਂ ਪਹੁੰਚਦਾ ਹੈਗਾ। ਉਦੋਂ ਪਾਣੀ ਫਿਰ ਸਾਡੇ ਕਿਵੇਂ ਪਹੁੰਚ ਜਾਂਦਾ ਸਾਉਣ ਭਾਦੋਂ ਦੇ ਵਿੱਚ? ਟੇਲਾਂ ਇੱਕ ਕੈਂਸਰ ਦੀ ਬਿਮਾਰੀ ਆ, ਨਾ ਤਾਂ ਬੰਦਾ ਮਰਦਾ ਤੇ ਨਾ ਖਹਿੜਾ ਛੁੱਟਦਾ ਬੰਦੇ ਦਾ, ਸਾਰੀ ਉਮਰ ਬੰਦਾ ਰੁੱਲ ਜਾਂਦਾ ਟੇਲਾਂ ਦੇ ਉੱਤੇ। ਤੇ ਠੇਕਾ ਛੱਬੀ ਹਜ਼ਾਰ ਆ, ਤੇ ਆਮ ਸਾਡੇ ਰਿਸ਼ਤੇਦਾਰਾਂ ਤੋਂ ਗੱਲਾਂ ਸੁਣੀ ਦੀਆਂ ਕਿ ਠੇਕਾ ਅੱਸੀ ਨੱਬੇ ਹਜ਼ਾਰ ਰੁਪਈਆ ਏਕੜ ਦਾ, ਸਾਡੇ ਛੱਬੀ ਹਜ਼ਾਰ ਰੁਪਈਆ। ਜੋ ਕੁਝ ਵੀਡੀਓ 'ਚ ਬੋਲਿਆ ਜ਼ਿੰਮੇਵਾਰੀ ਨਾਲ ਬੋਲਿਆ, ਸੱਚ ਬੋਲਿਆ ਹੈਗਾ। ਕੋਈ ਇਹਦੇ ਵਿੱਚ ਮੈਂ ਫਿਰ ਬੇਨਤੀ ਕਰਦੇ ਹਾਂ ਕਿ ਕੋਈ ਇਹਦੇ 'ਚ ਪਾਰਟੀਆਂ ਦਾ ਰੌਲਾ ਨਹੀਂ ਹੈਗਾ। ਕਈ ਬੰਦੇ ਸੋਚ ਲੈਂਦੇ ਆ ਕਿ ਇਹ ਤਾਂ ਕਾਂਗਰਸੀ ਹੋਣੇ ਆ, ਅਕਾਲੀ ਹੋਣੇ ਆ, ਇਹਦਾ ਕੋਈ ਮਤਲਬ ਨਹੀਂ ਹੈਗਾ ਅਕਾਲੀ ਕਾਂਗਰਸੀ ਦਾ, ਸਾਡੀ ਰੋਜੀ ਰੋਟੀ ਦਾ ਮਸਲਾ ਹੈਗਾ। ਅਸੀਂ ਪਹਿਲਾਂ ਕਦੇ ਕੋਈ ਵੀਡੀਓ ਨਹੀਂ ਪਾਈ ਗਈ, ਫਾਲਤੂ ਦੇ ਵਿੱਚ ਕਦੇ ਵੀਡੀਓ ਨਹੀਂ ਪਾਈ ਗਈ। ਇੱਕ ਪਹਿਲਾਂ ਪਾਈ ਸੀ ਪਰਸੋਂ, ਇੱਕ ਅੱਜ ਪਾ ਰਹੇ ਹੈਗੇ ਆ। ਸੋ ਸਾਰਿਆਂ ਨੂੰ ਬੇਨਤੀ ਹੈ ਸ਼ੇਅਰ ਜ਼ਰੂਰ ਕਰਿਓ। ਕੋਈ ਅਸੀਂ ਇਹਦੇ ਚੋਂ ਪੈਸੇ ਨਹੀਂ ਕਮਾਉਣੇ ਹੈਗੇ, ਸਾਨੂੰ ਕੋਈ ਲਾਈਕ ਕਮੈਂਟ ਦੀ ਕੋਈ ਉਹ ਨਹੀਂ ਅਸੀਂ ਕਹਿ ਰਹੇ ਕਿ ਕੋਈ ਪੈਸੇ ਕਮਾਉਣੇ ਆ। ਸਾਨੂੰ ਆਇਆ ਵੀ ਸਰਕਾਰ ਦੇ ਕੰਨਾਂ ਤੱਕ ਵੋਟਾਂ ਪਾ ਕੇ ਆਪਾਂ ਸਰਕਾਰ ਬਣਾਉਣੇ ਆ ਤੇ ਸਾਡੇ ਹਾਲਾਤ ਆ ਨੇ। ਅਸੀਂ ਵੀ ਪੰਜਾਬ ਦੇ ਰਹਿਣ ਵਾਲੇ ਬੰਦੇ ਆ, ਪਿੰਡ ਟਾਹਲੀ ਵਾਲੇ ਦੇ ਰਹਿਣ ਵਾਲੇ ਹੈਗੇ ਆ, ਸਾਡੀ ਸੁਣਵਾਈ ਹੋਣੀ ਚਾਹੀਦੀ ਆ। ਅਸੀਂ ਚਾਹੁੰਦੇ ਆ ਕਿ ਭਗਵੰਤ ਮਾਨ ਸੀਐਮ ਸਾਹਿਬ ਤੇ ਉਹਨਾਂ ਤੱਕ ਸਾਡੀ ਵੀਡੀਓ ਪਹੁੰਚੇ, ਜਾਂ ਸਰਕਾਰੀ ਅਫਸਰ ਨੇ, ਸਰਕਾਰੀ ਮੁਲਾਜ਼ਮ ਨੇ, ਸਰਕਾਰੀ ਐਮਪੀ ਐਮਐਲਏ ਸਾਹਿਬਾਨ ਨੇ, ਸਾਰਿਆਂ ਤੱਕ ਪਹੁੰਚੇ। ਕੋਈ ਨਾ ਕੋਈ ਤਾਂ ਸੁਣਵਾਈ ਕਰੇ, ਕੋਈ ਨਾ ਕੋਈ ਤਾਂ ਰੱਬ ਦਾ ਬੰਦਾ ਫੋਨ ਕਰੇ ਨਾ, ਕੋਈ ਨਾ ਕੋਈ ਤਾਂ ਸਾਡੇ ਤੀਕ ਪਹੁੰਚ ਕਰੇ। ਸਾਡੇ ਪਹਿਲਾਂ ਤਾਂ ਖੱਲੇ ਖੇਤ ਆ ਕੇ ਦੇਖੇ, ਖੇਤਾਂ ਦੇ ਹਾਲਾਤ ਕੀ ਨੇ। ਮੋਟਰ ਕਿਤੇ ਦਿਖਦੀ ਆ ਤੁਹਾਨੂੰ? ਮਾਰਿਓ ਕੈਮਰਾ ਇੱਧਰ। ਕਿਤੇ ਮੋਟਰ ਦਾ ਸਾਡੇ ਕੋਈ ਕਨੈਕਸ਼ਨ ਹੈ ਨਹੀਂ। ਪਾਣੀ ਛੇ ਨੰਬਰ ਨੇ, ਇੱਕ ਨਹਿਰ ਦਾ ਪਾਣੀ ਆ, ਉਹ ਸਰਕਾਰ ਸਾਡੀ ਦੁਸ਼ਮਣ ਬਣੀ ਬੈਠੀ ਹੈਗੀ ਆ। ਸਾਰੇ ਬਈ ਸ਼ੇਅਰ ਕਰਿਓ ਜਰੂਰ। ਤੇ ਬਾਕੀ ਜੇ ਕੋਈ ਗੱਲ ਸਾਡੇ ਇਹ ਕਹਿ ਰਹੇ ਨੇ ਸਾਡੇ ਕਿਸਾਨ ਭਰਾ, ਜੇ ਕੋਈ ਸਾਡੀ ਨਹੀਂ ਸੁਣਵਾਈ ਹੁੰਦੀ, ਸਾਡੇ ਨਹੀਂ ਕੋਈ ਹੱਲ ਹੁੰਦਾਗਾ, ਫੇਰ ਧਰਨਾ ਲਾਉਣ ਲਈ ਮਜਬੂਰ ਕਰਨਗੇ। ਤੇ ਨਹੀਂ ਸਾਡੀ ਕੋਈ ਸੁਣਵਾਈ ਹੋਣੀ ਚਾਹੀਦੀ ਹੈ, ਨਵੀਂ ਕੱਸੀ ਦੀ ਵੀ ਸੁਣਵਾਈ ਹੋਣੀ ਚਾਹੀਦੀ ਆ, ਤੇ ਪਾਣੀ ਦੇ ਦੇ ਪੁਰਾਣੀ ਦੇ ਵਿੱਚ ਵੀ ਹਰ ਹਾਲਤ ਸਾਡਾ ਪਾਣੀ ਪੂਰਾ ਹੋਣਾ ਚਾਹੀਦਾ, ਚੱਲਣਾ ਚਾਹੀਦਾ ਹੈਗਾ।
ਸਾਡਾ ਹੱਕ ਮਿਲਣਾ ਚਾਹੀਦਾ ਹੈ।
ਸਾਡੀਆਂ
ਜਿਹੜਾ ਪਾਣੀ ਦਾ ਸਾਡਾ ਹੱਕ ਮਿਲਣਾ ਚਾਹੀਦਾ, ਜਿਹੜਾ ਅੱਠ ਹਿੱਸੇ ਚੱਲਦਾ ਉਹ ਸਾਨੂੰ ਜਿਹੜਾ ਸਾਡਾ ਦਸ ਹਿੱਸੇ, ਘੱਟ ਤੋਂ ਘੱਟ ਦਸ ਹਿੱਸੇ ਤੇ ਮਿਲਣਾ ਚਾਹੀਦਾ ਸਾਨੂੰ ਪਾਣੀ।
ਬਾਰਾਂ ਹਿੱਸੇ ਫੁੱਟ ਢੇਲਾ
ਕਿਉਂ ਨਹੀਂ ਮਿਲ ਰਿਹਾ? ਅਸੀਂ ਆਪਦਾ ਹੱਕ ਮੰਗਦੇ ਹਾਂ, ਅਸੀਂ ਕਿਹੜਾ ਕਿਸੇ ਦਾ ਹੱਕ ਚਾਹੁੰਦੇ? ਸਾਡੇ ਕੋਲ ਨਹੀਂ ਉਹ ਮੋਗੇ ਸਾਰੇ ਖੋਲ ਦੇਣ ਪਿੱਛੇ, ਪਰ ਸਾਡੀ ਟੇਲ ਤੇ ਜਿਹੜਾ ਬਣਦਾ ਹੱਕ ਆ, ਸਾਡਾ ਦਸ ਹਿੱਸੇ ਪਾਣੀ ਮਿਲਣਾ ਚਾਹੀਦਾ। ਜ਼ਿਮੀਂਦਾਰ ਅੱਜ ਪਾਣੀ ਤੋਂ ਤਰਸ ਰਿਹਾ, ਦੋ ਮਹੀਨੇ ਹੋ ਗਏ, ਤਿੰਨ ਮਹੀਨੇ ਹੋ ਗਏ। ਜੋ ਅਸੀਂ ਨਰਮੇ ਦੀ ਬਿਜਾਈ ਕੀਤੀ ਆ, ਪਹਿਲਾਂ ਬਾਗਾਂ ਦੀ ਸਾਂਭ ਸੰਭਾਲ ਪਿੱਛੇ ਅਸੀਂ ਮਿੰਨਤਾਂ ਕੱਢੀਆਂ ਸਰਕਾਰ ਦੀਆਂ, ਹੁਣ ਅਸੀਂ ਨਰਮੇ ਦੀ ਬਿਜਾਈ ਪਿੱਛੇ ਜਾਂ ਬਾਗ ਜਿਹੜੇ ਰਹਿੰਦੇ ਉਹ ਸਾਡੇ ਸੁੱਕੀ ਜਾਂਦੇ ਆ। ਹਰ ਘਰ ਦੇ ਦੋ ਦੋ ਚਾਰ ਚਾਰ ਕਿੱਲੇ ਬਾਗ ਸੁੱਕ ਚੁੱਕਿਆ। ਇਸ ਤੋਂ ਪਹਿਲਾਂ ਚਾਰ ਚਾਰ ਸੌ ਬੂਟਾ ਸੁੱਕ ਗਿਆ ਕਰੀਬ। ਪਿਛਲੇ ਸਾਲ ਵੀ ਅਸੀਂ ਨੁਕਸਾਨ ਖਾਧਾ ਬਾਗਾਂ ਦਾ, ਇਸ ਟਾਈਮ ਵੀ ਨੁਕਸਾਨ ਖਾ ਰਹੇ ਹਾਂ। ਮਹੀਨਾ ਦੇਖ ਲਓ ਤੁਸੀਂ ਕਿਹੜਾ ਇਹ, ਇਸ ਮਹੀਨੇ ਦੇ ਵਿੱਚ ਪਾਣੀ ਜਿੱਥੇ ਸਾਨੂੰ ਵਾਧੂ ਹੋਣਾ ਚਾਹੀਦਾ ਉੱਥੇ ਸਾਡੇ ਸੱਤ ਹਿੱਸੇ ਪਾਣੀ ਚੱਲ ਰਿਹਾ। ਸਰਕਾਰ ਆਉਂਦੀ, ਐਸਡੀਓ ਸਾਹਿਬ ਮੌਕੇ ਤੇ ਆਏ, ਉਹ ਕਹਿੰਦੇ ਨੌ ਹਿੱਸੇ ਪਾਣੀ ਆ। ਹੁਣ ਅਸੀਂ ਮੌਜੂਦਾ ਟੇਲਾਂ ਤੇ ਖੜੇ ਆ, ਸਾਢੇ ਸੱਤ ਹਿੱਸੇ ਪਾਣੀ ਚੱਲੀ ਜਾਂਦਾ। ਉਲਟਾ ਸਾਡੇ ਤੇ ਹੀ ਇਲਜ਼ਾਮ ਲਾਇਆ ਜਾਂਦਾ ਵੀ ਇਹ ਸਾਡੀਆਂ ਬੇਵਕੂਫੀਆਂ ਨਾਲ ਸਾਡੀਆਂ ਉਲਟ ਵੀਡੀਓ ਬਣਾ ਕੇ ਸਾਡੇ ਤੇ ਇਲਜ਼ਾਮ ਲਾਉਂਦੇ ਵੀ ਤੁਸੀਂ ਸਾਨੂੰ ਹਰਾਸਮੈਂਟ ਕਰਦੇ ਹੋ। ਅਸੀਂ ਅੱਕੇ ਹੋਏ ਬੋਲਦੇ ਆ ਸਾਰੇ ਜ਼ਿਮੀਂਦਾਰ, ਯਾਰ ਕਿਉਂ ਨਹੀਂ ਸਾਡਾ ਹੱਲ ਹੁੰਦਾ ਹੈ ਪਾਣੀ ਬਾਰੇ? ਅਸੀਂ ਹੁਣ ਸਾਡਾ ਲਿਮਟ ਤੋਂ ਸਾਰਾ ਕੰਮ ਟੱਪਿਆ ਪਿਆ, ਅੱਕ ਕੇ ਅਸੀਂ ਵੀਡੀਓ ਬਣਾਈ ਆ। ਪਹਿਲੀ ਵੀਡੀਓ ਬਾਈ ਸੰਦੀਪ ਨੇ ਬਣਾਈ ਸੀ, ਉਸ ਤੋਂ ਬਾਅਦ ਅਸੀਂ ਸਾਰੇ ਜ਼ਿਮੀਂਦਾਰ ਇਕੱਠੇ ਹੋ ਕੇ ਦੂਜੀ ਵਾਰ ਵੀਡੀਓ ਬਣਾ ਰਹੇ ਆ। ਸਾਡੀ ਇਸ ਵੀਡੀਓ ਦੀ ਵੱਧ ਤੋਂ ਵੱਧ ਸੁਣਵਾਈ ਹੋਵੇ ਤਾਂ ਤੱਕਰ ਹੁਣ ਇਸ ਤੋਂ ਉੱਤੇ ਸਾਡੇ ਕੋਲ ਕੋਈ ਹੱਲ ਨਹੀਂ। ਇਸ ਤੋਂ ਅਗਲਾ ਐਕਸ਼ਨ, ਜੇ ਸਾਡੀ ਨਾ ਸੁਣਵਾਈ ਹੋਈ, ਅਸੀਂ ਮਜਬੂਰਨ ਜੀਟੀ ਰੋਡ ਫਾਜ਼ਿਲਕਾ ਵਿੱਚ ਮਲੋਟ, ਅਸੀਂ ਇਹ ਜੀਟੀ ਰੋਡ ਜਾਮ ਕਰ ਦਿਆਂਗੇ। ਡੀਸੀ ਸਾਹਿਬ ਕੋਲੇ ਪੇਸ਼ ਹੋਵਾਂਗੇ, ਪਹਿਲਾਂ ਸਾਡੀ ਸੁਣਵਾਈ ਹੋ ਜੇ, ਉਸ ਤੋਂ ਬਾਅਦ ਇਹ ਐਕਸ਼ਨ ਲਿਆ ਜਾਊਗਾ ਜੀ, ਜੇ ਸਾਡੇ ਪਾਣੀ ਨਹੀਂ ਪੂਰਾ ਹੁੰਦਾ। ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ।